Bharat bandh ਦੇ ਸੱਦੇ ਤੇ ਪੰਜਾਬ ਭਰ ਦੇ ਵਿੱਚ ਸੜਕਾਂ ਤੇ ਉਤਰੇ ਕਿਸਾਨ ਹਾਈਵੇ ਤੇ ਧਰਨਾ ਲਗਾ ਕੇ ਕਰ ਰਹੇ ਨੇ ਨਾਅਰੇਬਾਜ਼ੀ। ਬਾਜ਼ਾਰਾਂ ਦੇ ਵਿੱਚ bharat bandh ਦਾ ਰਲਿਆ ਮਿਲਿਆ ਅਸਰ। ਕਿਸਾਨਾਂ ਦੇ bharat bandh ਨੂੰ ਟਰਾਂਸਪੋਰਟ ਯੂਨੀਅਨ ਦਾ ਵੀ ਸਮਰਥਨ। ਸਵੇਰ ਤੋਂ ਹੀ ਨਹੀਂ ਚੱਲ ਰਹੀਆਂ ਬੱਸਾਂ। ਸਰਕਾਰੀ ਤੇ ਪ੍ਰਾਈਵੇਟ ਬੱਸਾਂ ਦਾ ਪੂਰੀ ਤਰ੍ਹਾਂ ਚੱਕਾ ਜਾਮ, ਲੋਕ ਹੋ ਰਹੇ ਨੇ ਖੱਜਲ ਖੁਆਰ। ਹਰਿਆਣਾ ਦੇ ਵਿੱਚ ਵੀ ਸੜਕਾਂ ਤੇ ਉਤਰੀ ਗੁਰਨਾਮ ਚੜੂਨੀ ਦੀ ਜਥੇਬੰਦੀ। ਦੁਪਹਿਰ 12 ਤੋਂ 3 ਵਜੇ ਤੱਕ ਫ੍ਰੀ ਰੱਖੇ ਸਾਰੇ ਟੋਲ। ਕਿਸਾਨਾਂ ਦੇ ਅੰਦੋਲਨ ਦੇ ਸਮਰਥਨ ਦੇ ਵਿੱਚ ਕੀਤਾ ਪ੍ਰਦਰਸ਼ਨ। ਕੇਂਦਰ ਅਤੇ ਕਿਸਾਨ ਲੀਡਰਾਂ ਦੀ ਤੀਜੇ ਗੇੜ ਦੀ ਮੀਟਿੰਗ ਵੀ ਰਹੀ ਬੇਨਤੀਜਾ। ਪੋਜ਼ਿਟਿਵ ਮਾਹੌਲ ਦੇ ਵਿੱਚ ਹੋਈ ਗੱਲ, ਪਰ ਨਹੀਂ ਨਿਕਲਿਆ ਕੋਈ ਹੱਲ। ਹੁਣ ਐਤਵਾਰ ਨੂੰ ਹੋਵੇਗੀ ਅਗਲੇ ਗੇੜ ਦੀ ਬੈਠਕ। ਕੱਲ੍ਹ ਤੋਂ 2 ਦਿਨਾਂ ਦੇ ਲਈ ਭਾਜਪਾ ਦੇ ਤਿੰਨ ਵੱਡੇ ਲੀਡਰਾਂ ਦੇ ਘਰਾਂ ਦਾ ਘਿਰਾਓ ਕਰਨਗੇ ਕਿਸਾਨ। ਬੀਕੇਯੂ ਏਕਤਾ ਉਗਰਾਹਾਂ ਦਾ ਫੈਸਲਾ। ਕੈਪਟਨ ਅਮਰਿੰਦਰ, ਸੁਨੀਲ ਜਾਖੜ ਤੇ ਕੇਵਲ ਢਿੱਲੋਂ ਦੇ ਘੇਰੇ ਜਾਣਗੇ ਘਰ। ਕਿਸਾਨਾਂ ਦੇ ਪ੍ਰਦਰਸ਼ਨ ਨੂੰ ਲੈ ਕੇ ਹਰਿਆਣਾ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਖਲ। ਕਿਹਾ ਬਿਨਾਂ ਇਜਾਜ਼ਤ ਦੇ ਦਿੱਲੀ ਚੱਲੋ ਮਾਰਚ ਦਾ ਕੀਤਾ ਐਲਾਨ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੂਚ ਕਰਨ ਦੇ ਸਨ ਇਨਪੁਟ। ਹਾਈ ਕੋਰਟ ਨੇ ਪੰਜਾਬ, ਹਰਿਆਣਾ ਤੇ ਕੇਂਦਰ ਤੋਂ ਮੰਗੀ ਨਵੀਂ ਸਟੇਟਸ ਰਿਪੋਰਟ। ਹਰਿਆਣਾ ਪੁਲਿਸ ਦੇ ਵੱਲੋਂ ਸ਼ੰਭੂ ਬਾਰਡਰ ਤੇ ਪਥਰਾਅ ਕਰਨ ਵਾਲਿਆਂ ਦੀਆਂ ਤਸਵੀਰਾਂ ਜਾਰੀ। ਪੱਥਰਬਾਜ਼ੀ ਦੇ ਵਿੱਚ 27 ਜਵਾਨ ਹੋਏ ਨੇ ਜ਼ਖਮੀ। ਆਮ ਲੋਕਾਂ ਤੋਂ ਪਹਿਚਾਣ ਕਰਨ ਦੇ ਵਿੱਚ ਮੰਗੀ ਮਦਦ। ਚੰਡੀਗੜ੍ਹ 'ਚ ਪੰਜਾਬ ਕਾਂਗਰਸ ਦਾ ਜ਼ਬਰਦਸਤ ਪ੍ਰਦਰਸ਼ਨ। ਰਾਜਾ ਵੜਿੰਗ ਨੂੰ ਪੁਲਿਸ ਨੇ ਕੀਤਾ ਡਿਟੇਨ। ਵਰਕਰਾਂ ਦੇ ਨਾਲ ਬੀਜੇਪੀ ਦਫ਼ਤਰ ਦੇ ਬਾਹਰ ਦੇ ਰਹੇ ਸੀ ਧਰਨਾ। ਪ੍ਰਧਾਨ ਮੰਤਰੀ ਮੋਦੀ ਦੀ ਹਰਿਆਣਾ ਨੂੰ ਵੱਡੀ ਸੌਗਾਤ। 9750 ਕਰੋੜ ਰੁਪਏ ਦੇ ਵਿਕਾਸ ਕਾਰਜ ਕੀਤੇ ਗਏ ਲੋਕ ਅਰਪਣ। ਰਿਵਾੜੀ ਦੇ ਵਿੱਚ ਏਮਸ ਤੇ ਗੁਰੂਗ੍ਰਾਮ ਦੇ ਵਿੱਚ ਮੈਟਰੋ ਦਾ ਰੱਖਿਆ ਨੀਂਹ ਪੱਥਰ। ਪੀਐਮ ਮੋਦੀ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ। ਬੋਲੇ, ਇੱਕ ਪਰਿਵਾਰ ਦੇ ਮੋਹ ਦੇ ਵਿੱਚ ਫਸੀ ਹੋਈ ਹੈ ਕਾਂਗਰਸ। ਮੇਰੇ ਖਿਲਾਫ ਰਚ ਰਹੇ ਨੇ ਸਾਜ਼ਿਸ਼ਾਂ, ਪਰ ਢਾਲ ਬਣ ਕੇ ਖੜੇ ਨੇ ਲੋਕ। ਪੰਜਾਬ 'ਚ ਮੁੜ ਵਸ ਸਕਦੀ ਹੈ ਠੰਡ। ਆਈਐਮਡੀ ਵੱਲੋਂ ਮੀਂਹ ਦਾ ਅਲਰਟ। 19 ਤੋਂ 21 ਫਰਵਰੀ ਤੱਕ ਪੰਜਾਬ, ਹਰਿਆਣਾ ਤੇ ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਪੈ ਸਕਦਾ ਹੈ ਮੀਂਹ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab haryana. ਮੈਂ ਪਰਵਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ bharat bandh ਦੀ। ਬੰਦ ਦੇ ਵਿਚਾਲੇ ਕਿਸਾਨ ਸੜਕਾਂ ਤੇ ਉਤਰੇ ਨੇ। ਕਿਸਾਨਾਂ ਦੇ ਵੱਲੋਂ ਕਈ ਥਾਵਾਂ ਤੇ ਹਾਈਵੇ ਜਾਮ ਕੀਤੇ ਗਏ ਨੇ। ਟ੍ਰੈਫਿਕ ਰੋਕ ਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਸੜਕਾਂ ਜਾਮ ਹੋਣ ਦੇ ਕਾਰਨ ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ, ਲੋਕਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਤੁਹਾਨੂੰ ਵੱਖ-ਵੱਖ ਜ਼ਿਲ੍ਹਿਆਂ ਦੀਆਂ ਵਿਖਾ ਰਹੇ ਹਾਂ, ਕਿਵੇਂ ਵੱਡੀ ਗਿਣਤੀ ਦੇ ਵਿੱਚ ਕਿਸਾਨ, ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਵਰਕਰ ਨੇ, ਕਾਰਕੁਨ ਨੇ, ਉਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ। ਹੱਥਾਂ ਦੇ ਵਿੱਚ ਵੱਖ-ਵੱਖ ਝੰਡੀਆਂ ਫੜੀਆਂ ਹੋਈਆਂ ਨੇ ਤੇ ਪੂਰੀ ਤਰ੍ਹਾਂ ਸੜਕਾਂ ਜਿਹੜੀਆਂ ਠੱਪ ਕੀਤੀਆਂ ਗਈਆਂ, ਹਾਈਵੇ ਜਾਮ ਕੀਤੇ ਗਏ, ਜਿਸ ਦੇ ਚੱਲਦਿਆਂ ਆਮ ਲੋਕਾਂ ਨੂੰ ਵੀ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਇਸ ਦੇ ਲਿਹਾਜ਼ ਦੇ ਨਾਲ ਪੁਲਿਸ ਦੇ ਵੱਲੋਂ ਟ੍ਰੈਫਿਕ ਨੂੰ ਡਾਇਵਰਟ ਵੀ ਕੀਤਾ ਗਿਆ, ਪਰ ਜਦੋਂ ਟ੍ਰੈਫਿਕ ਡਾਇਵਰਟ ਹੁੰਦੀ ਹੈ ਤਾਂ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਡਬਲ ਸਮਾਂ ਲੱਗਦਾ ਹੈ, ਜ਼ਿਆਦਾ ਸਮੇਂ ਦਾ ਜਿਹੜਾ ਕਿ ਇੰਤਜ਼ਾਰ ਕਰਨਾ ਪੈਂਦਾ ਲੋਕਾਂ ਤੋਂ। ਇਸ ਦੇ ਵਿਚਾਲੇ ਲੋਕਾਂ ਦੀ ਵੀ ਜ਼ਰੂਰ ਖੱਜਲ ਖੁਆਰੀ ਵਧੀ ਹੋਈ ਹੈ। ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਇਹ ਬਿਆਨ ਕਰ ਰਹੀਆਂ ਨੇ ਕਿ bharat bandh ਨੂੰ ਲੈ ਕੇ ਜਿਹੜਾ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਅਸਰ ਨਜ਼ਰ ਆ ਰਿਹਾ ਹੈ, ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਕਿਸਾਨ, ਵੱਖ-ਵੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ, ਸੜਕਾਂ ਤੇ ਜਾਮ ਲਗਾਇਆ ਗਿਆ, ਜਿਸ ਦੇ ਕਾਰਨ ਆਵਾਜਾਈ ਪੂਰੀ ਤਰ੍ਹਾਂ ਠੱਪ ਨਜ਼ਰ ਆ ਰਹੀ ਹੈ। ਸੋ bharat bandh ਦਾ ਪੰਜਾਬ ਦੇ ਵਿੱਚ ਵੀ ਅਸਰ ਨਜ਼ਰ ਆ ਰਿਹਾ ਹੈ। ਟਰਾਂਸਪੋਰਟ ਸੇਵਾਵਾਂ ਪੂਰੀ ਤਰ੍ਹਾਂ ਠੱਪ ਹੋ ਚੁੱਕੀਆਂ ਨੇ। ਸਵੇਰ ਤੋਂ ਹੀ ਬੱਸਾਂ ਨਹੀਂ ਚੱਲ ਰਹੀਆਂ। ਸਰਕਾਰੀ ਤੇ ਪ੍ਰਾਈਵੇਟ ਬੱਸਾਂ ਦਾ ਪੂਰੀ ਤਰ੍ਹਾਂ ਚੱਕਾ ਜਾਮ ਹੈ। ਬੱਸਾਂ ਬੰਦ ਹੋਣ ਦੇ ਕਾਰਨ ਲੋਕ ਵੀ ਖੱਜਲ ਖੁਆਰ ਹੋ ਰਹੇ ਨੇ। ਤੁਹਾਨੂੰ ਵੱਖ-ਵੱਖ ਜ਼ਿਲ੍ਹਿਆਂ ਦੀਆਂ, ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਬੱਸ ਅੱਡੇ ਕਿਵੇਂ ਪੂਰੀ ਤਰ੍ਹਾਂ ਸੁਨਸਾਨ ਨਜ਼ਰ ਆ ਰਹੇ ਨੇ ਤੇ ਰਲਿਆ ਮਿਲਿਆ ਜਿਹੜਾ ਕਿ ਅਸਰ ਸਾਫ਼ ਤੌਰ ਤੇ ਬੰਦ ਦਾ ਵੇਖਣ ਨੂੰ ਮਿਲ ਰਿਹਾ ਹੈ। ਉਧਰ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਕਿਹਾ ਹੈ ਕਿ ਸਰਕਾਰ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੀ ਹੈ ਤੇ ਉਮੀਦ ਹੈ ਕਿ ਐਤਵਾਰ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਮਸਲੇ ਦਾ ਹੱਲ ਨਿਕਲੇਗਾ।
किसान संगठनों से मिलने के लिए वो आए, वार्ता भी बहुत अच्छी हुई और अगली वार्ता का समय भी रविवार का तय हुआ है। मुझे पूर्ण विश्वास है रविवार को भी अच्छे वातावरण में बातचीत होगी और इन मुद्दों के हल के लिए हम आगे बढ़ेंगे। मैं इतना ही कहूंगा, इसको राज्यों के मुद्दे में न लेके जाएं। अगर मैं अब ये कहूं कि जब कांग्रेस की सरकार राज्य में थी तब दिल्ली से अरविंद केजरीवाल जी मुख्यमंत्री होने के नाते कहते थे कि पंजाब भी एमएसपी लागू क्यों नहीं करता। भगवंत मान जी भी उस समय बड़े बड़े सवाल खड़ा करते थे, लेकिन आज वो स्वयं मुख्यमंत्री, उनकी अपनी सरकारें हैं, तो क्या उसका जवाब वो देंगे? और दूसरा, कानून व्यवस्था राज्य का विषय है, उनको अपने यहाँ पर कानून व्यवस्था बनानी है। मुझे पूर्ण विश्वास है प्रदर्शनकारी भी कोई हिंसा, आगजनी, तोड़फोड़ नहीं करेंगे और राज्य की सरकार भी आंदोलन शांतिपूर्वक होगा तो वैसे ही व्यवहार करना चाहिए।
ਸੋ ਬੰਦ ਦੀ ਤਾਜ਼ਾ ਅਪਡੇਟ ਨੂੰ ਲੈ ਕੇ ਸਿੱਧਾ ਰੁਖ ਕਰਦੇ ਹਾਂ ਸੰਗਰੂਰ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਜੁੜੇ ਹੋਏ ਨੇ। ਚਰਨਜੀਵ, ਗੱਲ ਸੰਗਰੂਰ ਦੀ ਕੀਤੀ ਜਾਵੇ ਤਾਂ ਫਿਲਹਾਲ ਕਿਸ ਤਰ੍ਹਾਂ ਦੀਆਂ ਤਸਵੀਰਾਂ, ਕਿਸ ਤਰ੍ਹਾਂ ਦੀ ਸਥਿਤੀ ਨਜ਼ਰ ਆ ਰਹੀ ਹੈ? ਪਹਿਲਾਂ ਦੇ ਨਾਲੋਂ ਕੋਈ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ? ਕਿੰਨੇ ਕੁ ਵੱਡੇ ਪੱਧਰ ਤੇ ਗੱਲ ਸੰਗਰੂਰ ਦੀ ਕਰੀਏ ਤਾਂ ਬੰਦ ਦਾ ਅਸਰ ਨਜ਼ਰ ਆ ਰਿਹਾ ਹੈ?
ਤਾਂ ਬਿਲਕੁਲ ਪਰਮਿੰਦਰ, ਅਸੀਂ ਸਵੇਰੇ 7 ਵਜੇ ਤੋਂ ਲਗਾਤਾਰ ਜਿਹੜਾ ਹੈਗੇ ਨੇ ਸੰਗਰੂਰ ਜ਼ਿਲ੍ਹੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਚਾਹੇ ਗੱਲ ਪੂਰੇ ਜ਼ਿਲ੍ਹੇ ਦੀ ਹੋਵੇ ਤਾਂ ਲਗਭਗ ਸਾਰੇ ਕਿਤੇ 95% ਦੇ ਲਗਭਗ ਜਿਹੜੀਆਂ ਦੁਕਾਨਾਂ ਨੇ ਉਹ ਬੰਦ ਰਹੀਆਂ ਨੇ। ਅਸੀਂ ਹਰ ਇੱਕ ਤਸਵੀਰ ਦੇਖੀ ਆ, ਹਰ ਇੱਕ ਤਸਵੀਰ ਦਿਖਾਈ ਆ। ਤਾਂ ਹੁਣ 4 ਵੱਜ ਚੁੱਕੇ ਨੇ, ਕਿਸਾਨਾਂ ਦੇ ਵੱਲੋਂ ਆਪਣਾ ਜਿਹੜਾ ਧਰਨਾ ਸਮਾਪਤ ਕਰ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਜੋ ਕਿਸਾਨਾਂ ਦਾ ਸਵੇਰ ਤੋਂ ਹੀ ਲੰਬਾ ਮੋਰਚਾ ਸੰਗਰੂਰ ਦੇ ਬਰਨਾਲਾ ਚੌਂਕ ਦੇ ਵਿੱਚ ਲੱਗ ਰਿਹਾ ਸੀ, ਉਹ ਸਾਰੀ ਜਿਹੜੀ ਟ੍ਰੈਫਿਕ ਆ ਬੰਦ ਕੀਤੀ ਹੋਈ ਸੀ ਪੁਲਿਸ ਦੇ ਵੱਲੋਂ, ਸਾਰੀ ਟ੍ਰੈਫਿਕ ਡਾਈਵਰਟ ਕੀਤੀ ਹੋਈ ਸੀ। ਤਾਂ ਫਿਲਹਾਲ 2 ਮਿੰਟ ਪਹਿਲਾਂ ਹੀ ਜਿਹੜਾ ਹੈਗਾ ਜਿਹੜੀ ਸਟੇਜ ਹੈਗੀ ਆ, ਸਟੇਜ ਦੀ ਕਾਰਵਾਈ ਕਿਸਾਨਾਂ ਦੇ ਵੱਲੋਂ ਬੰਦ ਕੀਤੀ ਗਈ ਆ। ਕਿਸਾਨ ਹੁਣ ਦੁਬਾਰਾ ਫਿਰ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚ ਬੈਠ ਕੇ ਆਪਣੇ ਘਰਾਂ ਨੂੰ ਪਰਤ ਰਹੇ ਨੇ। ਗੱਲ ਸਵੇਰ ਦੀ ਕਰੀਏ ਤਾਂ ਸਵੇਰ ਦੇ ਲਗਾਤਾਰ ਜਿਹੜੇ ਕਿਸਾਨ ਹੈਗੇ ਨੇ ਇਸ ਬਰਨਾਲਾ ਚੌਂਕ ਦੀ ਮੁਕੰਮਲ ਜਿਹੜੀ ਟ੍ਰੈਫਿਕ ਆ ਉਹਨੂੰ ਬੰਦ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਆ ਉਹ ਕਰ ਰਹੇ ਸੀ। ਅਗਰ ਇਸ ਚੌਂਕ ਦੀ ਗੱਲ ਕਰੀਏ ਤਾਂ ਇਹ ਸੰਗਰੂਰ ਦਾ ਉਹ ਮੁੱਖ ਚੌਂਕ ਹੈ ਪਰਮਿੰਦਰ, ਜਿਹੜਾ ਪੂਰੇ ਸ਼ਹਿਰ ਦੀ ਕਰਦਾ। ਜੋ ਲੁਧਿਆਣੇ ਤੋਂ ਅਗਰ ਆਪਾਂ ਪਾਤੜਾਂ ਸਾਈਡ ਜਾਂਦੇ ਆ ਜਾਂ ਕਿਸੇ ਵੀ ਸਾਈਡ ਬਰਨਾਲਾ ਸਾਈਡ ਜਾਂਦੇ ਆ ਤਾਂ ਮੁੱਖ ਇਸ ਚੌਂਕ ਦੇ ਵਿੱਚ ਦੀ ਆ ਕੇ ਆਪਾਂ ਨੂੰ ਅੱਗੇ ਜਾਣ ਦਾ ਜਿਹੜਾ ਰਸਤਾ ਮਿਲਦਾ। ਪਰ ਲਗਾਤਾਰ ਇਸ ਚੌਂਕ ਦੇ ਵਿੱਚ ਸਵੇਰ ਤੋਂ ਜਿਹੜਾ ਪ੍ਰਦਰਸ਼ਨ ਆ ਹੋ ਰਿਹਾ ਸੀ, ਲੋਕ ਪ੍ਰਭਾਵਿਤ ਹੋ ਰਹੇ ਸੀ, ਆਉਣ ਜਾਣ ਵਾਲੇ ਲੋਕਾਂ ਨੂੰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਤਾਂ ਕਿਤੇ ਨਾ ਕਿਤੇ ਹੁਣ ਜਾ ਕੇ ਜਿਹੜਾ ਕਿਸਾਨਾਂ ਦਾ ਧਰਨਾ ਸਮਾਪਤ ਹੋ ਚੁੱਕਿਆ। ਜਿਹੜੇ ਦਰੀਆਂ ਨੇ ਕਿਸਾਨ ਆਪਣੇ ਮੈਟ ਨੇ ਕਿਸਾਨ ਉਹ ਇਕੱਠੇ ਕਰਨ ਲੱਗ ਚੁੱਕੇ ਨੇ, ਆਪਣੇ ਟਰੈਕਟਰ ਟਰਾਲੀ ਦੇ ਵਿੱਚ ਦੁਬਾਰਾ ਕਿਸਾਨ ਬੈਠਣ ਲੱਗ ਗਏ ਨੇ।
ਜੀ
ਤੇ ਦੂਜੇ ਪਾਸੇ ਗੱਲ ਦੁਕਾਨਾਂ ਦੀ ਕਰੀਏ ਤਾਂ ਕੁਝ ਨਾ ਕੁਝ ਜਿਹੜੀਆਂ ਦੁਕਾਨਾਂ ਹੈਗੇ ਨੇ ਖੁੱਲਣੀਆਂ ਸ਼ੁਰੂ ਹੋ ਗਈਆਂ ਨੇ। ਸਾਹਮਣੇ ਜਿਹੜੀ ਮਠਿਆਈ ਦੀ ਦੁਕਾਨ ਆ ਉਹਦਾ ਸ਼ਟਰ ਖੁੱਲ ਚੁੱਕਿਆ, ਜਦ ਕਿ ਅਸੀਂ ਪੂਰੇ ਸ਼ਹਿਰ ਸੰਗਰੂਰ ਦੇ ਵਿੱਚ ਦੀ ਇੱਕ ਰਾਊਂਡ ਮਾਰ ਕੇ ਵੀ ਜਿਹੜਾ ਹੈਗਾ ਆਪਣੇ ਦਰਸ਼ਕਾਂ ਨੂੰ ਹਰ ਇੱਕ ਤਸਵੀਰ ਦਿਖਾਈ ਸੀ, ਜਿਹਦੇ ਵਿੱਚ ਕਿ 95% ਜਿਹੜੀਆਂ ਦੁਕਾਨਾਂ ਨੇ ਸੰਗਰੂਰ ਦੇ ਵਿੱਚ ਬੰਦ ਰਹੀਆਂ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੇਰੇ ਅੰਦਾਜ਼ੇ ਦੇ ਨਾਲ ਕਈ ਅਸੀਂ ਲੰਬੇ ਲੰਬੇ ਵੱਡੇ ਵੱਡੇ ਪ੍ਰਦਰਸ਼ਨ ਜਿਹੜੇ ਹੈਗੇ ਨੇ ਦੇਖੇ ਨੇ, ਪਰ ਅੱਜ ਦੀ ਅਗਰ ਆਪਾਂ ਗੱਲ ਕਰੀਏ ਤਾਂ ਅੱਜ ਜਿਹੜਾ bharat bandh ਸੀ ਤਾਂ ਸੰਗਰੂਰ ਦੇ ਲੋਕਾਂ ਨੇ ਇਹਨੂੰ ਮੁਕੰਮਲ ਤੌਰ ਦੇ ਉੱਪਰ ਜਿਹੜਾ ਸਮਰਥਨ ਦਿੱਤਾ ਉਹ ਬਿਲਕੁਲ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜ਼ਿਆਦਾਤਰ ਜਿਹੜੇ ਦੁਕਾਨਦਾਰ ਨੇ ਉਹ ਖੁਦ ਆਪਣੀਆਂ ਦੁਕਾਨਾਂ ਬੰਦ ਕਰਕੇ ਸ਼ਟਰ ਗੇਰ ਕੇ ਉਹ ਇਸ ਪ੍ਰਦਰਸ਼ਨ ਦੇ ਵਿੱਚ ਕਿਸਾਨਾਂ ਦੇ ਨਾਲ ਉਹਨਾਂ ਨੇ ਹਿੱਸਾ ਲਿਆ।
ਜੀ
ਤਾਂ ਹੁਣ 4 ਵਜੇ ਤੋਂ ਬਾਅਦ ਕਿਤੇ ਨਾ ਕਿਤੇ।
ਠੀਕ ਹੈ, ਠੀਕ ਹੈ ਚਰਨਜੀਤ, ਤਸਵੀਰਾਂ ਲਗਾਤਾਰ ਵਿਖਾਉਂਦੇ ਰਹੋ। ਅਸੀਂ ਹੁਣ ਪਟਿਆਲਾ ਦਾ ਵੀ ਰੁਖ ਕਰ ਲੈਂਦੇ ਹਾਂ। ਪਟਿਆਲਾ ਤੋਂ ਮੇਰੇ ਸਹਿਯੋਗੀ ਮਨੋਜ ਸ਼ਰਮਾ ਜੁੜੇ ਹੋਏ ਨੇ। ਮਨੋਜ, ਜਿਵੇਂ ਕਿ ਅਸੀਂ ਸੰਗਰੂਰ ਦੀਆਂ ਤਸਵੀਰਾਂ ਵਿਖਾਈਆਂ, ਉੱਥੋਂ ਤਾਂ ਹੁਣ ਕਿਸਾਨਾਂ ਦੇ ਵੱਲੋਂ ਧਰਨਾ ਜਿਹੜਾ ਕਿ ਖਤਮ ਕੀਤਾ ਜਾ ਰਿਹਾ ਹੈ। ਪਟਿਆਲਾ ਦੀਆਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ? ਕਿਉਂਕਿ ਲਗਾਤਾਰ ਹਾਲਾਂਕਿ ਆਮ ਲੋਕਾਂ ਦੇ ਵੀ ਪੂਰਾ ਦਿਨ ਖੱਜਲ ਖੁਆਰੀ ਵਧੀ, ਹੁਣ ਕੀ ਆਮ ਜਨਤਾ ਨੂੰ, ਲੋਕਾਂ ਨੂੰ ਇੱਥੇ ਕੋਈ ਰਾਹਤ ਮਿਲਦੀ ਨਜ਼ਰ ਆ ਰਹੀ ਹੈ?
ਜੀ ਪਰਮਿੰਦਰ, ਮੈਂ ਦੱਸ ਦਿਆਂ ਕਿ ਜੇ ਗੱਲ ਰਾਹਤ ਦੀ ਕਰੀਏ ਤਾਂ ਅੱਧੀ ਰਾਹਤ ਮਿਲਣੀ, ਅੱਧੀ ਰਾਹਤ ਨਹੀਂ ਮਿਲਣੀ। ਉਹਦੇ ਵੀ ਦੋ ਕਾਰਨ ਨੇ, ਕਿਉਂਕਿ ਜਿਹੜੇ ਲੋਕਾਂ ਨੇ ਬੱਸਾਂ ਦੇ ਰਾਹੀਂ ਆਪਣੀ ਮੰਜ਼ਿਲ ਨੂੰ ਜਾਣਾ ਸੀ ਉਹਨਾਂ ਦੇ ਲਈ ਮਾੜੀ ਖਬਰ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਕੋਈ ਬੱਸ ਨਹੀਂ ਚੱਲੂਗੀ, ਤੇ ਦੂਜਾ ਜਿਹੜੇ ਰਸਤੇ ਖੁੱਲੇ ਨੇ ਉਹਦੇ ਲਈ ਤੁਸੀਂ ਆਪਣੇ ਨਿੱਜੀ ਵਾਹਨਾਂ ਦੇ ਵਿੱਚ ਜਾ ਸਕਦੇ ਹੋ, ਕਿਉਂਕਿ 5 ਵਜੇ ਤੋਂ ਬਾਅਦ ਕਿਸਾਨਾਂ ਨੇ ਜਿਹੜਾ ਐਲਾਨ ਕੀਤਾ ਸੀ ਉਹ ਥੋੜੇ ਸਮੇਂ ਬਾਅਦ ਪਟਿਆਲੇ ਦਾ ਜਿਹੜਾ ਮੇਨ ਚੌਂਕ ਹੈ ਪਾਰਕ ਹਸਪੀਟਲ ਦੇ ਸਾਹਮਣੇ, ਉਹ ਖੁੱਲਣਾ ਸ਼ੁਰੂ ਹੋਣਾ 5 ਵਜੇ ਤੱਕ। ਪਰ ਤੁਹਾਨੂੰ ਮੈਂ ਇੱਕ ਵਾਰੀ ਤਸਵੀਰ ਦਿਖਾਦਾ ਕਿ ਇਹ ਪਟਿਆਲਾ ਦਾ ਮੇਨ ਬੱਸ ਸਟੈਂਡ ਹੈ, ਇੱਕ ਵੀ ਮੁਸਾਫਿਰ ਤੁਹਾਨੂੰ ਇੱਥੇ ਨਜ਼ਰ ਨਹੀਂ ਆਊਗਾ, ਬੱਸਾਂ ਹੀ ਬੱਸਾਂ ਨਜ਼ਰ ਆ ਰਹੀਆਂ ਨੇ, ਚਾਹੇ ਨਿੱਜੀ ਬੱਸਾਂ ਹੋਣ ਜਾਂ ਸਰਕਾਰੀ ਬੱਸਾਂ ਹੋਣ। ਤੇ ਦੂਜੀ ਪਰਮਿੰਦਰ ਮੈਂ ਗੱਲ ਦੱਸ ਦਿਆਂ ਕਿ ਅੱਜ ਦਾ ਜਿਹੜਾ ਪ੍ਰੋਟੈਸਟ ਸੀਗਾ ਉਹਦੇ ਵਿੱਚ PRTC, Punbus, Punjab roadways ਦਾ ਸਾਂਝਾ ਜਿਹੜੀ ਯੂਨੀਅਨ ਸੀ ਉਹਨੇ ਸਮਰਥਨ ਦਿੱਤਾ ਸੀ। ਸਮਰਥਨ ਦੇ ਵਿੱਚ ਪਹਿਲਾਂ ਇਹ ਗੱਲ ਹੁੰਦੀ ਹੈ ਕਿ ਸ਼ਾਮ ਦੇ ਸਮੇਂ ਦੁਕਾਨਾਂ ਖੁੱਲ੍ਹ ਜਾਂਦੀਆਂ ਨੇ, ਰੋਡ ਜਾਮ ਹੁੰਦੇ ਨੇ ਉਹ ਖੁੱਲ੍ਹ ਜਾਂਦੇ ਨੇ ਤੇ ਜਿਹੜੀ ਆਵਾਜਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ, ਤੇ ਉਸੇ ਉਮੀਦ 'ਚ ਲੋਕਾਂ ਨੂੰ ਸੀ ਕਿ ਬੱਸਾਂ ਵੀ ਚੱਲ ਪੈਣਗੀਆਂ। ਪਰ ਹੁਣ ਜਿਹੜੇ ਵਰਕਰਸ ਨੇ, ਉਹਨਾਂ ਦੀ ਯੂਨੀਅਨ ਦੇ ਆਗੂ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਅੱਜ ਰਾਤ ਤੱਕ ਕੋਈ ਬੱਸ ਨਹੀਂ ਚਲਾਉਣੀ, ਸਵੇਰੇ ਬੱਸਾਂ ਚੱਲਣਗੀਆਂ। ਤੇ ਇਸ ਕਰਕੇ ਅੱਜ ਪੰਜਾਬ ਦੇ ਜਿਹੜੇ ਯਾਤਰੀ ਨੇ, ਜਿਨ੍ਹਾਂ ਨੂੰ ਸ਼ਾਮ ਨੂੰ ਉਮੀਦ ਸੀ ਕਿ ਸ਼ਾਇਦ ਅਸੀਂ ਆਪਣੀ ਮੰਜ਼ਿਲ ਨੂੰ ਜਾਈਏ, ਉਹਨਾਂ ਵਾਸਤੇ ਇਹੀ ਮੈਸੇਜ ਹੈ ਸਾਡਾ ਕਿ ਅੱਜ ਬੱਸਾਂ ਨਹੀਂ ਚੱਲਣੀਆਂ। ਦੂਜੀ ਮੈਂ ਗੱਲ ਦੱਸ ਦਿਆਂ ਕਿ ਅੱਜ ਦੀ ਇਸ ਹੜਤਾਲ ਦੇ ਨਾਲ ਇਕੱਲੇ PRTC ਨੂੰ ਲਗਭਗ,
ਨਹੀਂ ਮਨੋਜ, ਥੋੜਾ ਹੋਰ ਸਾਫ਼ ਕਰੋ, ਕਿਉਂਕਿ ਜਦੋਂ ਬੱਸ ਸਰਵਿਸ ਠੱਪ ਹੁੰਦੀ ਹੈ ਤਾਂ ਸੁਭਾਵਿਕ ਹੈ ਕਿ ਆਮ ਲੋਕਾਂ ਦੀ ਪਰੇਸ਼ਾਨੀ ਵੱਧਦੀ ਹੈ। ਕੀ ਮੰਨਿਆ ਜਾਵੇ ਕਿ ਅੱਜ ਰਾਤ ਤੱਕ, ਅੱਧੀ ਰਾਤ ਤੱਕ ਚਾਹੇ ਕੋਈ ਸਰਕਾਰੀ ਬੱਸ ਹੈ ਚਾਹੇ ਕੋਈ ਪ੍ਰਾਈਵੇਟ ਬੱਸ ਹੈ, ਕੋਈ ਵੀ ਨਹੀਂ ਚੱਲੇਗੀ? ਪੂਰੇ ਪੰਜਾਬ ਭਰ ਦੇ ਵਿੱਚ ਬੱਸ ਸਰਵਿਸ ਕੱਲ੍ਹ ਤੋਂ ਹੀ ਸ਼ੁਰੂ ਹੋਵੇਗੀ।
ਜੀ ਬਿਲਕੁਲ ਪਰਮਿੰਦਰ, ਸਾਫ਼ ਗੱਲ ਹੈ ਕਿ ਅੱਜ ਦੇਰ ਰਾਤ ਤੱਕ ਕੋਈ ਵੀ ਬੱਸ ਪੰਜਾਬ ਦੇ ਵਿੱਚ ਨਹੀਂ ਚੱਲੇਗੀ, ਕੋਈ ਮਰਜ਼ੀ ਬੱਸ ਸਟੈਂਡ ਹੋਵੇ। ਇਹ ਫੈਸਲਾ ਜਿਹੜੇ ਮੀਤ ਪ੍ਰਧਾਨ ਨੇ PRTC Punbus union ਦੇ ਹਰਕੇਸ਼ ਕੁਮਾਰ ਵਿੱਕੀ, ਉਹਨਾਂ ਨੇ ਸਾਫ਼ ਸਾਨੂੰ ਦੱਸਿਆ ਕਿ ਅੱਜ ਤਾਂ ਅਸੀਂ ਇੱਕ ਬੱਸ ਨੂੰ ਵੀ ਬੱਸ ਸਟੈਂਡ 'ਚੋਂ ਬਾਹਰ ਨਹੀਂ ਕੱਢਣਾ ਸਵਾਰੀਆਂ ਦੇ ਲਈ, ਕੱਲ੍ਹ ਨੂੰ ਸਵੇਰੇ ਹੀ ਬੱਸ ਸਰਵਿਸ ਹੈ ਜਿਹੜੀ ਉਹ ਪੰਜਾਬ 'ਚ ਸ਼ੁਰੂ ਹੋਊਗੀ। ਪਰ ਜਿਹੜੀ ਖੱਜਲ ਖੁਆਰੀ ਦਾ ਅੱਜ ਸਾਹਮਣਾ ਕਰਨਾ ਪਿਆ ਲੋਕਾਂ ਨੂੰ, ਚਾਹੇ ਉਹ ਵਿਦਿਆਰਥੀ ਸੀਗੇ, ਕਿਉਂਕਿ ਅਧਿਆਪਕਾਂ ਨੂੰ, ਮਰੀਜ਼ ਜਾਂ ਕਿਸੇ ਦੀ ਮੌਤ ਹੋ ਗਈ ਸੀ, ਐਸੇ ਲੋਕ ਵੀ ਮਿਲੇ ਨੇ ਜਿਨ੍ਹਾਂ ਨੇ ਕਿਹਾ ਕਿ ਸਾਡੀ ਰਿਸ਼ਤੇਦਾਰੀ 'ਚ ਡੈਥ ਹੋ ਗਈ ਸੀ, ਉੱਥੇ ਸੰਸਕਾਰ ਤੇ ਜਾਣਾ ਸੀ, ਅਸੀਂ ਉੱਥੇ ਨਹੀਂ ਜਾ ਸਕਦੇ। ਲੋੜਵੰਦ ਲੋਕ ਸੀਗੇ, ਉਹਨਾਂ ਨੂੰ ਇਸ ਹੜਤਾਲ ਦੇ ਨਾਲ ਕਾਫੀ ਪਰੇਸ਼ਾਨੀ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਖਾਸ ਤੌਰ ਤੇ ਜਿਹੜੇ ਬੱਚੇ ਸੀ, ਸਟੂਡੈਂਟ ਸੀ, ਉਹਨਾਂ ਦੇ ਅੱਜ ਐਗਜ਼ਾਮ ਸੀਗੇ, ਉਹਨਾਂ ਨੂੰ 1 ਘੰਟਾ ਪਹਿਲਾਂ ਪਹੁੰਚਣ ਦੇ ਲਈ ਕਿਹਾ ਗਿਆ ਸੀ।
ਮਨੋਜ, ਨਾਲ ਤਸਵੀਰਾਂ ਵੀ ਜ਼ਰੂਰ ਵਿਖਾਉਂਦੇ ਰਹੋ ਕਿ ਆਖਰਕਾਰ ਬੱਸ ਅੱਡੇ ਦੀਆਂ ਤਸਵੀਰਾਂ ਕਿਸ ਤਰ੍ਹਾਂ ਦੀਆਂ ਨੇ, ਕਿਸ ਤਰ੍ਹਾਂ ਦੀ ਸੁੰਨਸਾਨ ਜਿਹੜੀ ਇੱਥੇ ਨਜ਼ਰ ਆ ਰਹੀ ਹੈ।
ਜੀ ਜੀ ਬਿਲਕੁਲ ਬਿਲਕੁਲ ਪਰਮਿੰਦਰ, ਮੈਂ ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਦਿਖਾ ਰਿਹਾ, ਤੁਸੀਂ ਦੇਖੋ ਕਿ ਬਿਲਕੁਲ ਚੁੱਪ ਪਸਰੀ ਹੋਈ ਹੈ। ਇਹ ਪਟਿਆਲੇ ਦਾ ਉਹ ਬੱਸ ਸਟੈਂਡ ਹੈ ਜਿੱਥੇ ਦੇਰ ਰਾਤ ਤੱਕ ਹਜ਼ਾਰਾਂ ਲੋਕ ਨੇ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਸ ਵੇਲੇ ਚੁੱਪ ਪਸਰੀ ਹੋਈ ਹੈ। ਇੱਕ ਵੀ ਬੰਦਾ, ਜਿਹੜੇ ਚੌਂਕੀਦਾਰ ਨੇ ਉਹ ਹੋਣਗੇ ਜਾਂ ਇੱਕ ਦੋ ਮੁਲਾਜ਼ਮ ਹੋਣਗੇ ਜਿਹੜੇ ਬੱਸ ਸਟੈਂਡ 'ਚ ਮੌਜੂਦ ਰਹਿੰਦੇ ਨੇ ਪਰਮਿੰਦਰ, ਉਹ ਤੁਹਾਨੂੰ ਜ਼ਰੂਰ ਨਜ਼ਰ ਆ ਜਾਣਗੇ, ਪਰ ਕੋਈ ਵੀ ਯਾਤਰੀ ਤੁਹਾਨੂੰ ਇਸ ਬੱਸ ਸਟੈਂਡ 'ਚ ਨਜ਼ਰ ਨਹੀਂ ਆਊਗਾ। ਤੁਸੀਂ ਪਿੱਛੇ ਦੂਰ ਤੱਕ ਜੇ ਨਜ਼ਰ ਮਾਰੀਏ ਤਾਂ ਜਿੰਨੇ ਬੈਂਚ ਨੇ, ਜਿੰਨੇ ਬੱਸ ਸਟੈਂਡ ਦੇ ਕਾਊਂਟਰ ਨੇ, ਉਹ ਪਰਮਿੰਦਰ ਖਾਲੀ ਨਜ਼ਰ ਆ ਰਹੇ ਨੇ। ਸਾਫ਼ ਹੈ ਕਿ ਅੱਜ ਦੀ ਹੜਤਾਲ ਦੇ ਵਿੱਚ PRTC ਦੇ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ ਸੀ ਉਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਤੇ ਨਾਲ ਹੀ PRTC ਨੂੰ ਲਗਭਗ 2.5 ਕਰੋੜ ਰੁਪਏ ਦਾ ਇੱਕ ਦਿਨ ਦਾ ਇਹ ਜਿਹੜਾ ਨੁਕਸਾਨ ਹੈ ਹੋਇਆ, ਕਿਉਂਕਿ ਸਾਡੀ ਜਿਹੜੀ ਹੁਣ ਗੱਲ ਹੋਈ ਸੀ ਉਹਦੇ ਵਿੱਚ ਪਰਮਿੰਦਰ ਇਹ ਸੀ ਕਿ ਜਿਹੜਾ ਪਟਿਆਲਾ ਦਾ ਬੱਸ ਸਟੈਂਡ ਹੈ ਉਹਦੇ ਚੋਂ ਰੋਜ਼ਾਨਾ 1500 ਬੱਸਾਂ ਆਉਂਦੀਆਂ ਜਾਂਦੀਆਂ ਨੇ, ਤੇ ਤੁਸੀਂ ਦੇਖੋ ਕਿ ਜੇ 1500 ਪ੍ਰਾਈਵੇਟ ਤੇ ਸਰਕਾਰੀ ਬੱਸ ਆਉਂਦੀ ਹੈ ਤਾਂ ਉਹਦਾ ਜਿੰਨਾ ਵੀ ਕਿਰਾਇਆ ਸੀ ਜਾਂ ਹੋਰ ਜਿੰਨੇ ਫਾਇਦੇ ਸੀ, ਅੱਡਾ ਫੀਸ ਹੋਵੇ ਜਾਂ ਹੋਰ, ਉਹਦਾ PRTC ਨੂੰ ਲਾਭ ਹੋਣਾ ਸੀ।
ਜੀ ਬਿਲਕੁਲ ਮਨੋਜ, ਜਿਵੇਂ ਕਿ ਤੁਸੀਂ ਬੱਸ ਅੱਡੇ ਦੀਆਂ ਤਸਵੀਰਾਂ ਤਾਂ ਵਿਖਾਈ ਰਹੇ ਹੋ, ਜੇਕਰ ਪੂਰੇ ਪਟਿਆਲਾ ਸ਼ਹਿਰ ਦੀ ਗੱਲ ਕੀਤੀ ਜਾਵੇ, ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਬੰਦ ਦਾ ਕਿੰਨਾ ਕੁ ਅਸਰ ਨਜ਼ਰ ਆਇਆ?
ਪਰ ਅੱਜ ਦੀ ਹੜਤਾਲ ਜੀ ਪਰਮਿੰਦਰ, ਜਿਹੜੇ ਬਾਹਰਲੇ ਇਲਾਕੇ ਨੇ, ਜੇ ਪਿੰਡਾਂ ਦੀ ਗੱਲ ਕਰੀਏ, ਜੇ ਅਸੀਂ ਪਟਿਆਲੇ ਤੋਂ ਜਿਵੇਂ ਹੀ ਬਾਹਰ ਨਿਕਲਦੇ ਹਾਂ, ਪੰਜਾਬੀ ਯੂਨੀਵਰਸਿਟੀ ਰਾਜਪੁਰਾ ਰੋਡ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਸਮਰਥਨ ਮਿਲਿਆ, ਛੋਟੀਆਂ-ਛੋਟੀਆਂ ਵੀ ਦੁਕਾਨਾਂ ਬੰਦ ਰਹੀਆਂ ਨੇ ਕਿਸਾਨਾਂ ਦੇ ਸੱਦੇ ਨੂੰ ਸਮਰਥਨ ਦੇਣ ਦੇ ਲਈ। ਪਰ ਪਟਿਆਲਾ ਜਿਹੜਾ ਸ਼ਹਿਰ ਸੀਗਾ ਉਹਦੇ ਵਿੱਚ 95% ਜਿਹੜੇ ਬਾਜ਼ਾਰ ਸੀਗੇ ਉਹ ਖੁੱਲੇ ਰਹੇ ਨੇ। ਸਿਰਫ ਜਿਹੜੀ ਬਾਹਰਲੀ ਮਾਰਕੀਟ ਦੀ ਅਸੀਂ ਗੱਲ ਕਰੀਏ, ਅਰਬਨ ਸਟੇਟ ਦੀ ਮਾਰਕੀਟ ਹੋ ਗਈ ਜਾਂ ਪੰਜਾਬੀ ਯੂਨੀਵਰਸਿਟੀ ਦੀ ਮਾਰਕੀਟ ਹੋ ਗਈ, ਉੱਥੇ ਵੀ ਇੱਕਾ ਦੁੱਕਾ ਦੁਕਾਨਾਂ ਹੀ ਬੰਦ ਰਹੀਆਂ ਨੇ ਤੇ ਅਰਬਨ ਸਟੇਟ ਪਟਿਆਲੇ ਦਾ ਜਿੱਥੇ ਜ਼ਿਆਦਾ ਮਾਰਕੀਟ ਹੈ ਉਹ ਬੰਦ ਰਿਹਾ, ਪਰ ਪਟਿਆਲੇ ਦੇ ਜਿੰਨੇ ਬਾਜ਼ਾਰ ਨੇ ਸਾਰੇ ਬਾਜ਼ਾਰ ਖੁੱਲੇ ਰਹੇ ਨੇ, ਸਾਰੀਆਂ ਦੁਕਾਨਾਂ ਖੁੱਲੀਆਂ ਰਹੀਆਂ ਨੇ, ਮਾਲਸ ਨੇ ਜਾਂ ਜਿਹੜੀਆਂ ਮੈਡੀਕਲ ਸਟੋਰ ਨੂੰ ਤਾਂ ਪਹਿਲਾਂ ਹੀ ਛੂਟ ਮਿਲੀ ਸੀ, ਕਰਿਆਨੇ ਦੀਆਂ ਦੁਕਾਨਾਂ ਨੇ, ਹੋਰ ਜਿਹੜਾ ਲੋੜਵੰਦ ਜ਼ਰੂਰੀ ਸਮਾਨ ਸੀ ਉਹ ਸਾਰਾ ਖੁੱਲਾ ਰਿਹਾ।
ਜੀ ਠੀਕ ਹੈ,
ਇਸ ਕਰਕੇ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਸਮਰਥਨ ਉਹ ਬਹੁਤ ਘੱਟ ਮਿਲਿਆ ਜੀ।
ਠੀਕ ਹੈ, ਠੀਕ ਹੈ ਮਨੋਜ, ਪੂਰੀ ਜਾਣਕਾਰੀ, ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਸੰਗਰੂਰ ਤੋਂ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੱਡੀ ਖਬਰ ਆਪਣੇ ਆਪ ਦੇ ਵਿੱਚ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਵੀ ਜੁੜੀ ਹੋਈ ਹੈ ਕਿ ਅੱਜ ਜਿਹੜੀ ਬੱਸ ਸਰਵਿਸ ਅੱਧੀ ਰਾਤ ਤੱਕ, ਦੇਰ ਰਾਤ ਤੱਕ ਠੱਪ ਰਹੇਗੀ ਤੇ ਕੱਲ ਤੋਂ ਹੀ ਬੱਸ ਸਰਵਿਸ ਦੀ ਜਿਹੜੀ ਕਿ ਸ਼ੁਰੂਆਤ ਹੋਵੇਗੀ, ਕਿਉਂਕਿ ਕੱਲ ਜਿਹੜਾ ਕਿ ਵੱਖ-ਵੱਖ ਜਥੇਬੰਦੀਆਂ ਤੋਂ ਐਲਾਨ ਕੀਤਾ ਗਿਆ ਸੀਗਾ ਕਿ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਵੀ ਪੂਰੀ ਤਰ੍ਹਾਂ ਬੰਦ ਰਹਿਣਗੀਆਂ ਤੇ ਇਸ ਦੇ ਕਾਰਨ ਆਮ ਲੋਕਾਂ ਨੂੰ ਹਜੇ ਹੋਰ ਵੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ। ਹਾਲਾਂਕਿ ਜਿਹੜੀਆਂ ਸੜਕਾਂ ਜਾਮ ਕੀਤੀਆਂ ਗਈਆਂ ਸਨ, ਹਾਈਵੇ ਜਾਮ ਕੀਤੇ ਗਏ ਸਨ, ਉੱਥੋਂ ਜ਼ਰੂਰ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕਿਸਾਨਾਂ ਦੇ ਵੱਲੋਂ ਧਰਨਾ ਹੌਲੀ-ਹੌਲੀ ਚੁੱਕਿਆ ਜਾ ਰਿਹਾ, ਤਾਂ ਉੱਥੇ ਜ਼ਰੂਰ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਸਕਦੀ ਹੈ। ਉਧਰ ਖਰੜ ਦੇ ਵਿੱਚ ਟ੍ਰੈਫਿਕ ਜਾਮ ਦੇ ਵਿੱਚ ਫਸੀ ਲੜਕੀ ਦੀ ਕਿਸਾਨਾਂ ਦੇ ਨਾਲ ਬਹਿਸ ਹੋਈ ਹੈ। ਇਹ ਤਸਵੀਰਾਂ ਵੀ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਾਰ ਸਵਾਰ ਲੜਕੀ ਦੇ ਵੱਲੋਂ ਗਾਲਾਂ ਤੱਕ ਵੀ ਕੱਢੀਆਂ ਗਈਆਂ। ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਤੁਹਾਡੇ ਕਰਕੇ ਅਸੀਂ ਪਰੇਸ਼ਾਨ ਹੋ ਰਹੇ ਹਾਂ। ਦਰਅਸਲ ਖਰੜ ਦੀਆਂ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾਵਾਂ ਤੇ ਕਿਸਾਨਾਂ ਦੇ ਵੱਲੋਂ ਸੜਕਾਂ ਜਾਮ ਕੀਤੀਆਂ ਗਈਆਂ, ਹਾਈਵੇ ਜਾਮ ਕੀਤੇ ਗਏ, ਲੋਕਾਂ ਦੀ ਖੱਜਲ ਖੁਆਰੀ ਵਧੀ ਤੇ ਇਸੇ ਦੌਰਾਨ ਜੋ ਇੱਕ ਰਾਹਗੀਰ, ਇੱਕ ਲੜਕੀ ਜਾ ਰਹੀ ਸੀ ਗੱਡੀ ਤੇ ਸਵਾਰ ਹੋ ਕੇ, ਤੇ ਇਸੇ ਦੌਰਾਨ ਉਹਨਾਂ ਦੀ ਬਹਿਸ ਵੀ ਹੁੰਦੀ ਹੈ ਪ੍ਰਦਰਸ਼ਨਕਾਰੀਆਂ ਦੇ ਨਾਲ। ਉਸ ਦੇ ਵੱਲੋਂ ਇਹੀ ਕਿਹਾ ਜਾਂਦਾ ਹੈ ਕਿ ਤੁਹਾਡੇ ਕਰਕੇ ਅਸੀਂ ਪਰੇਸ਼ਾਨ ਹੋ ਰਹੇ ਹਾਂ, ਤੁਹਾਡੇ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਕੋਈ ਗੱਲ ਨਹੀਂ, ਹਟਾ ਰਹੇ ਆ ਨਾ, ਹੁਣ ਹਟਾ ਰਹੇ ਆ ਨਾ।
ਉਧਰ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਬੀਜੇਪੀ ਆਗੂਆਂ ਦੇ ਘਰਾਂ ਦੇ ਘਿਰਾਓ ਦਾ ਐਲਾਨ ਕਰ ਦਿੱਤਾ ਗਿਆ। ਤਿੰਨ ਵੱਡੇ ਬੀਜੇਪੀ ਆਗੂਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ, ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਸੁਨੀਲ ਜਾਖੜ ਦੇ ਘਰ ਦਾ ਘਿਰਾਓ ਕੀਤਾ ਜਾਵੇਗਾ। ਇਸ ਤੋਂ ਇਲਾਵਾ ਕੇਵਲ ਢਿੱਲੋਂ ਦੇ ਘਰ ਨੂੰ ਵੀ ਕਿਸਾਨਾਂ ਦੇ ਵੱਲੋਂ ਘੇਰਿਆ ਜਾਵੇਗਾ। ਕੱਲ ਤੋਂ 2 ਦਿਨਾਂ ਦੇ ਲਈ ਘੇਰੇ ਜਾਣਗੇ ਤਿੰਨ ਆਗੂਆਂ ਦੇ ਘਰ। ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਵੀ ਸਮਰਥਨ ਦਾ ਐਲਾਨ ਕੀਤਾ ਗਿਆ। ਸੋ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਜਿਹੜਾ ਕਿ ਪਹਿਲਾਂ ਕਿਸਾਨਾਂ ਦਾ ਮੋਰਚਾ ਚੱਲ ਰਿਹਾ, ਉਸ ਨੂੰ ਸਮਰਥਨ ਦਿੱਤਾ ਜਾ ਰਿਹਾ ਤੇ ਉਸੇ ਦੇ ਸਮਰਥਨ ਦੇ ਵਿੱਚ ਆਪੋ ਆਪਣੇ ਤਰੀਕੇ ਦੇ ਨਾਲ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਇਸ ਦੇ ਵਿਚਾਲੇ ਹੁਣ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਬੀਜੇਪੀ ਆਗੂਆਂ ਦੇ ਘਰਾਂ ਦੇ ਘਿਰਾਓ ਦਾ ਐਲਾਨ ਕੀਤਾ ਗਿਆ। ਤਿੰਨ ਵੱਡੇ ਬੀਜੇਪੀ ਆਗੂਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਇਸ ਤੋਂ ਇਲਾਵਾ ਕੇਵਲ ਢਿੱਲੋਂ ਦੇ ਘਰ ਦਾ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਜਾਵੇਗਾ।